ਪਾਸਟਰ ਬਲਜਿੰਦਰ ਨੂੰ ਜੇਲ੍ਹ 'ਚ ਸੁੱਟਣ ਨਾਲ ਪ੍ਰਭੂ ਦਾ ਕੰਮ ਨਹੀਂ ਬੰਦ ਹੋਵੇਗਾ, ਪ੍ਰਭੂ ਇਹਨਾਂ ਦੇ ਮੂੰਹ ਤੇ ਥੱਪੜ ਮਾਰੇਗਾ। ਐਸਾ
ਥੱਪੜ ਵੱਜੇਗਾ, ਐਸਾ ਥੱਪੜ ਵੱਜੇਗਾ ਇਹਨਾਂ ਦੇ ਮੂੰਹ ਤੇ, ਉਲਟੀਆਂ ਪੁਲਟੀਆਂ ਇਹਨਾਂ ਦੀਆਂ ਪਲਟੀਆਂ ਲੱਗਣਗੀਆਂ। ਪਰਮੇਸ਼ਰ ਦਾ ਕਦੇ ਕੰਮ ਬੰਦ ਹੋਣ ਵਾਲਾ ਨਹੀਂ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਬਾਈਬਲ 'ਚ ਲਿਖਿਆ, ਜਿਹੜੀ ਨਵਾਲੀ ਧਵਾਲੀ ਨਵਾਲੀ ਧਵਾਲੀ ਸੂਰਨੀ ਦੁਬਾਰਾ ਫੇਰ ਜਾ ਕੇ ਚਿੱਕੜ ਵਿੱਚ ਜਾ ਲੇਟੀ, ਜਿੱਥੋਂ ਖੁਦਾ ਨੇ ਉਹਨਾਂ ਨੂੰ ਕੱਢਿਆ ਸੀ, ਉਹ ਸੂਰਨੀਆਂ ਫੇਰ ਹੀ ਜਾ ਕੇ ਉਹਨਾਂ ਥਾਵਾਂ ਤੇ ਲੇਟਣੀਆਂ ਹੈ। ਪਰ ਜਿੰਨਾ ਮਰਜ਼ੀ ਲੇਟੀ ਜਾਓ, ਪਰਮੇਸ਼ਰ ਦਾ ਕ੍ਰੋਧ ਤੁਹਾਡੇ ਉੱਪਰ ਆਏਗਾ, ਤੁਹਾਡੀ ਪੀੜ੍ਹੀ ਤੇ ਪਰਮੇਸ਼ਰ ਦਾ ਕ੍ਰੋਧ ਆਏਗਾ। ਜਿਹੜਾ ਪਰਮੇਸ਼ਰ ਦੇ ਕੰਮ ਨੂੰ ਰੋਕਣ ਰੋਕਣ ਦੀ ਕੋਸ਼ਿਸ਼ ਕਰੇਗਾ, ਪਰਮੇਸ਼ਰ ਉਹਦੇ ਖਿਲਾਫ।
ਲਿਖਿਆ ਨਾ ਕਿ ਮੇਰੇ ਨਾਮ ਦੀ ਖਾਤਰ ਤੁਹਾਡੇ ਉੱਤੇ ਝੂਠ ਮੂਠ ਦੋਸ਼ ਲਾ ਕੇ ਤੁਹਾਨੂੰ ਹਾਕਮਾਂ 'ਚ ਅਗਾੜੀ ਹਾਜ਼ਰ ਕਰਨਗੇ, ਜੇਲ੍ਹਾਂ 'ਚ ਸੁੱਟਣਗੇ। ਹੱਥ ਖੜੇ ਕਰਕੇ ਰੱਖੋ, ਜੇਲ੍ਹਾਂ 'ਚ ਸੁੱਟਣਗੇ। ਇਹ ਵਚਨ ਵੀ ਸਾਰੇ ਪ੍ਰਭੂ ਦੇ ਪੂਰੇ ਹੋਣੇ ਆ ਕਿ ਗੈਰ ਕੌਮਾਂ ਇਸ ਤਰ੍ਹਾਂ ਤੁਹਾਡੇ ਨਾਲ ਕਰਨਗੀਆਂ। ਪ੍ਰਭੂ ਨੇ ਆਖਿਆ ਉਹਨਾਂ ਮੇਰੇ ਨਾਲ ਕੀਤਾ, ਤੁਹਾਡੇ ਨਾਲ ਵੀ ਕਰਨਗੇ। ਜਿਸ ਤਰ੍ਹਾਂ ਦੋ ਹਜ਼ਾਰ ਦਸ ਵਿੱਚ ਸੰਤ ਨਰੇਸ਼ ਪੌਲ ਨੂੰ ਇਹਨਾਂ ਵਿਰੋਧੀ ਲੋਕਾਂ ਨੇ ਮਾਰ ਸੁੱਟਿਆ ਕਿ ਸ਼ਾਇਦ ਪ੍ਰਭੂ ਯਿਸੂ ਦਾ ਕੰਮ ਬੰਦ ਹੋ ਜਾਏਗਾ, ਪਰ ਯਿਸੂ ਦਾ ਕੰਮ ਨਹੀਂ ਬੰਦ ਹੋਇਆ। ਜੇ ਨਰੇਸ਼ ਪੌਲ ਮਾਰਨ ਦੇ ਨਾਲ ਪ੍ਰਭੂ ਦਾ ਕੰਮ ਨਹੀਂ ਬੰਦ ਹੋਇਆ, ਪਾਸਟਰ ਬਲਜਿੰਦਰ ਨੂੰ ਜੇਲ੍ਹ 'ਚ ਸੁੱਟਣ ਨਾਲ ਪ੍ਰਭੂ ਦਾ ਕੰਮ ਨਹੀਂ ਬੰਦ ਹੋਵੇਗਾ, ਪ੍ਰਭੂ ਇਹਨਾਂ ਦੇ ਮੂੰਹ ਤੇ ਥੱਪੜ ਮਾਰੇਗਾ। ਐਸਾ
ਥੱਪੜ ਵੱਜੇਗਾ, ਐਸਾ ਥੱਪੜ ਵੱਜੇਗਾ ਇਹਨਾਂ ਦੇ ਮੂੰਹ ਤੇ, ਉਲਟੀਆਂ ਪੁਲਟੀਆਂ ਇਹਨਾਂ ਦੀਆਂ ਪਲਟੀਆਂ ਲੱਗਣਗੀਆਂ। ਪਰਮੇਸ਼ਰ ਦਾ ਕਦੇ ਕੰਮ ਬੰਦ ਹੋਣ ਵਾਲਾ ਨਹੀਂ। ਹੱਥ ਉਠਾ ਕੇ ਬੋਲੋ ਹਾਲੇਲੂਇਆ, ਉੱਚੀ ਆਵਾਜ਼ ਸੇ ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਹੱਥ ਉਠਾ ਕੇ ਰੱਖੋ। ਜਿਹੜੀਆਂ ਔਰਤਾਂ ਨੇ ਪ੍ਰਭੂ ਦੇ ਦਾਸ ਦੋਸ਼ ਲਾ ਕੇ ਜੇਲ੍ਹ 'ਚ ਛੁਟਾਇਆ ਹੈ, ਉਹ ਦਲੀਲਾ ਹੈ। ਠੀਕ ਹੈ, ਬਾਈਬਲ 'ਚ ਲਿਖਿਆ, ਜਿਹੜੀ ਨਵਾਲੀ ਧਵਾਲੀ ਨਵਾਲੀ ਧਵਾਲੀ ਸੂਰਨੀ ਦੁਬਾਰਾ ਫੇਰ ਜਾ ਕੇ ਚਿੱਕੜ ਵਿੱਚ ਜਾ ਲੇਟੀ, ਜਿੱਥੋਂ ਖੁਦਾ ਨੇ ਉਹਨਾਂ ਨੂੰ ਕੱਢਿਆ ਸੀ, ਉਹ ਸੂਰਨੀਆਂ ਫੇਰ ਹੀ ਜਾ ਕੇ ਉਹਨਾਂ ਥਾਵਾਂ ਤੇ ਲੇਟਣੀਆਂ ਹੈ। ਪਰ ਜਿੰਨਾ ਮਰਜ਼ੀ ਲੇਟੀ ਜਾਓ, ਪਰਮੇਸ਼ਰ ਦਾ ਕ੍ਰੋਧ ਤੁਹਾਡੇ ਉੱਪਰ ਆਏਗਾ, ਤੁਹਾਡੀ ਪੀੜ੍ਹੀ ਤੇ ਪਰਮੇਸ਼ਰ ਦਾ ਕ੍ਰੋਧ ਆਏਗਾ। ਜਿਹੜਾ ਪਰਮੇਸ਼ਰ ਦੇ ਕੰਮ ਨੂੰ ਰੋਕਣ ਰੋਕਣ ਦੀ ਕੋਸ਼ਿਸ਼ ਕਰੇਗਾ, ਪਰਮੇਸ਼ਰ ਉਹਦੇ ਖਿਲਾਫ ਖੜਾ ਹੋਵੇਗਾ। ਪਰਮੇਸ਼ਰ ਦੇ ਘਰਾਣੇ ਤੇ ਉਹ ਤੇ ਆਪਣੀ ਸਜ਼ਾ ਲੈ ਕੇ ਆਏਗਾ। ਔਰ ਅੱਖਾਂ ਦੇ ਸਾਹਮਣੇ ਲੋਕਾਂ ਨੂੰ, ਕਈ ਲੋਕ ਕਹਿਣਗੇ ਨਾ ਕਿ ਇਹਨਾਂ ਨੂੰ ਅਗਾੜੀ ਰਿਜ਼ਲਟ ਬੜਾ ਮਿਲਣਾ ਹੈ, ਇੱਥੇ ਰਿਜ਼ਲਟ ਪ੍ਰਭੂ ਦਿਖਾਉਂਦਾ ਹੈ, ਇੱਥੇ ਵਾਲਾ ਵੀ ਦਿਖਾ ਦੇਗਾ, ਉੱਥੋਂ ਵਾਲਾ ਵੀ ਦਿਖਾ ਦੇਗਾ।
ਨੇਸ਼ਪਾਲ ਨੂੰ ਮਾਰਨਾ ਪਰਮੇਸ਼ਰ ਦਾ ਕੰਮ ਨਹੀਂ ਰੁਕਿਆ। ਪਾਸਟਰ ਬਲਜਿੰਦਰ ਨੂੰ ਜੇਲ੍ਹ 'ਚ ਸੁੱਟਣਾ ਪਰਮੇਸ਼ਰ ਦਾ ਕੰਮ ਨਹੀਂ ਰੁਕਣਾ। ਪਰਮੇਸ਼ਰ ਦਾ ਕੰਮ ਵੱਧਦਾ ਜਾਣਾ ਹੈ, ਵੱਧਦਾ ਜਾਣਾ ਹੈ, ਵੱਧਦਾ ਜਾਣਾ ਹੈ। ਹੱਥ ਉਠਾ ਕੇ ਬੋਲੋ, ਵੱਧਦਾ ਜਾਣਾ ਹੈ। ਪ੍ਰਭੂ ਦਾ ਕੰਮ ਵੱਧਦਾ ਜਾਣਾ ਹੈ, ਪ੍ਰਭੂ ਯਿਸੂ ਦਾ ਕੰਮ ਵੱਧਦਾ ਜਾਣਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਉੱਚੀ ਆਵਾਜ਼ ਸੇ ਬੋਲੋ ਹਾਲੇਲੂਇਆ, ਉੱਚੀ ਆਵਾਜ਼ ਸੇ ਉਛਲ ਉਛਲ ਕੇ ਬੋਲੋ ਹਾਲੇਲੂਇਆ, ਪੈਰਾਂ ਤੇ ਟੱਪ ਟੱਪ ਕੇ ਬੋਲੋ ਹਾਲੇਲੂਇਆ। ਹੱਥ ਉਠਾਓ ਆਪਣੇ। ਪ੍ਰਭੂ ਤੇਰੇ ਦਾਸ ਬਲਜਿੰਦਰ ਵਾਸਤੇ ਦੁਆ ਕਰਦੇ ਹਾਂ। ਪ੍ਰਭੂ ਜੀ ਤੇਰੇ ਦਾਸ ਪਾਸਟਰ ਬਲਜਿੰਦਰ ਵਾਸਤੇ ਪ੍ਰਾਰਥਨਾ ਕਰਦੇ ਹਾਂ। ਆਪਣਾ ਹੱਥ ਵਧਾ ਕੇ ਆਪਣੇ ਦਾਸ ਨੂੰ ਬਾਹਰ ਕੱਢ ਮੇਰੇ ਪਰਮੇਸ਼ਰ। ਉਹਨਾਂ ਦੀ ਸੇਵਕਾਈ ਨੂੰ ਬਰਕਤ ਦੇ, ਉਹਨਾਂ ਦੀ ਟੀਮ ਨੂੰ ਬਰਕਤ ਦੇ, ਉਹਦੇ ਸਾਥੀਆਂ ਨੂੰ ਬਰਕਤ ਦੇ, ਉਸ ਚਰਚ ਨੂੰ ਬਰਕਤ ਦੇ, ਪਾਸਟਰ ਬਲਜਿੰਦਰ ਨੂੰ ਬਰਕਤ ਦੇ, ਉਹਨਾਂ ਦੀ ਟੀਮ ਨੂੰ ਬਰਕਤ ਦੇ। ਜਿਹੜੇ ਵਿਰੋਧੀਆਂ ਦੀ ਚਾਲ ਹੈ, ਯਿਸੂ ਕੇ ਨਾਮ ਸੇ ਕੈਂਸਲ करते हैं, ਯਿਸੂ ਕੇ ਲਹੂ ਸੇ ਕੈਂਸਲ करते हैं। ਪ੍ਰਭੂ ਦੀ ਅੱਗ ਆਏ, ਹੱਥ ਉਠਾ ਕੇ ਬੋਲੋ ਫਾਇਰ, ਫਾਇਰ, ਫਾਇਰ। ਹੱਥ ਉਠਾ ਕੇ ਬੋਲੋ ਫਾਇਰ, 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 ਫਾਇਰ।